ਤਾ ਤੁਹਾਡਾ ਵਿਕਿੰਦਰ ਕਾਰ ਕਿੱਥੇ ਰਹਿਣਾ ਲਿਓ ਕਿੱਥੋਂ ਆਤੋਂ ਜਲਾ ਕਿਹੜਾ ਕਪੂਰਥਲਾ ਅੱਜ ਤੁਸੀਂ ਢਨਵਾ ਥਾਣੇ ਆਇਓ ਕੀ ਤੁਹਾਡਾ ਮਾਮਲਾ ਵਾ ਸਾਡਾ ਜੀ ਪੈਈ ਦਾ ਝਗੜਾ ਸੀਦਾ ਪੰਚਾਇਤ ਦੀ ਪੈਈ ਦਾ ਆਏ ਦਿੱਤੇ ਨੂੰ ਦੂਸਰਾ ਸਾਲ ਹੋ ਗਿਆ ਵਾ ਹਾਂ ਹਾਂ ਤੇ ਕਿਸੇ ਨੇ ਸਾਨੂੰ ਨਾ ਪੈਈ ਦਿੱਤੀ ਤੇ ਨਾ ਪੈਈ ਝਗੜਾ ਕਿਹਦੇ ਨਾਲ ਚੱਲਦਾ ਪਿਆ ਹੈ ਹੇ ਪੀ ਕੰਦਰ ਨਾਲ ਠੀਕ ਹੈ ਜੀ ਤੁਹਾਡੇ ਪਿੰਡ ਦਾ ਹੀ ਆ ਹਾਂ ਸਾਡੇ ਪਿੰਡ ਦਾ ਹੀ ਆ ਤੇ ਕੀ ਗੱਲ ਬਾਤ ਹੋਈ ਤੁਹਾਨੂੰ ਥਾਣੇ ਆਣਾ ਪਿਆ ਫੇ ਸਾਨੂੰ ਇਹਨੇ ਕੁੱਟਮਾਰ ਮੇਰੇ ਬੰਦੇ ਨੂੰ ਬਹੁਤ ਜਿਆਦਾ ਕੀਤੀ ਆ ਅੱਛਾ ਜੀ ਤੇ ਬਾਹ ਇਦਾਂ ਤਾਂ ਕਰ ਲਗਾ ਤੇਨੇ ਸਿੱਧਾ ਦਾਤ ਮਾਰਤਾ ਸੱਤ ਟੰਕੇ ਲੱਗੇ ਆ ਹਾਂ ਹਾਂ ਤੇ ਸੱਤ ਦਿਨ ਹੀ ਰਹਿ ਆ ਸਰਕਾਰੀ ਹਸਪਤਾਲ ਪੇ ਹੀ ਰਹਿ ਪ੍ਰਾਈਵੇਟ ਅੱਛਾ ਤੁਹਾਡੇ ਨਾਲ ਝਗੜਾ ਵੀ ਹੋਇਆ ਟਾਂਕੇ ਵੀ ਲੱਗੇ ਬਾਹ ਟੁੱਟੀ ਆ ਤੇ ਕੀ ਕਾਰਵਾਈ ਕੀਤੀ ਪੁਲਿਸ ਨੇ ਉਹਨੇ ਪੁਲਿਸ ਨੇ ਸਾਨੂੰ ਪੁੱਛਿਆ ਹੀ ਨਹੀਂ ਜੀ ਜਾਣ ਕੇ ਇੱਥੇ ਹੀ ਆਏ ਆ ਯਾ ਬਾ ਉਹ ਕਹਿੰਦੇ ਤੁਹਾਡਾ ਰਜਨਾਮ ਹੋ ਗਿਆ ਤੁਹਾਡਾ ਰਜਨਾਮ ਹੋ ਗਿਆ ਤੁਹਾਨੂੰ ਪਤਾ ਹੀ ਨਹੀਂ ਉਹ ਰਜਨਾਮ ਹੋ ਗਿਆ ਨਹੀਂ ਸਾਨੂੰ ਤੁਹਾਡੀ ਮਰਜ਼ੀ ਤੋਂ ਬਿਨਾ ਸਭ ਕੁਝ ਤੁਹਾਡੀ ਮਰਜ਼ੀ ਤੋਂ ਬਿਨਾ ਹੀ ਹੋਇਆ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਕਹਿੰਨੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਠੀਕ ਹੈ ਜੀ ਧੰਨਵਾਦ ਹਾਂ ਜੀ ਸਰ ਤੁਹਾਡਾ ਅਸ਼ਬਨਾਮ ਮਿੰਦਰ ਸਿੰਘ ਬਲੇਰ ਹਾਂ ਜੀ ਮੁੱਖ ਬਲਾਵਾ ਪੰਜਾਬ ਐਸਸੀ ਮੋਰਚਾ ਬੀਜੇਪੀ ਠੀਕ ਹੈ ਅਸੀਂ ਅੱਜ ਢਿਲਮਾ ਥਾਣੇ ਆਏ ਆ ਹਾਂ ਜੀ ਸਰਦਾਰ ਦਰਸ਼ਨ ਸਿੰਘ ਇਹਨਾਂ ਕੋਈ ਕੁੱਟਮਾਰ ਹੋਈ ਆ ਐਸਐਚਓ ਸਾਹਿਬ ਹੁਣਾਂ ਨੇ ਜਿਹੜਾ ਥਾਣੇਦਾਰ ਆ ਇਹ ਬਿਆਨ ਦੇਣ ਵਾਸਤੇ ਸੱਦ ਲੈ ਕਿ ਬਿਆਨਾਂ ਦੇ ਉੱਤੇ ਇੱਕ ਦੇ ਕੋਈ ਸਾਈਨ ਕਰਾ ਲਾ ਇਹਦੇ ਕੋਲ ਤੇ ਮੁੰਡੇ ਕੋਲ ਅਖੇ ਤੁਹਾਡਾ ਰਜਨਾਵਾ ਹੋ ਗਿਆ ਜਾ ਭੱਜੋ ਹੂੰ ਇਹ ਕੱਲ ਐਸਐਸਪੀ ਦੇ ਪੇਸ਼ ਹੋਏ ਆ ਕੋਈ ਆਮ ਪਾਰਟੀ ਦਾ ਹੈਪੀ ਇਹਨਾਂ ਨੂੰ ਬਹੁਤ ਸ਼ਬਦ ਬੋਲ ਕੇ ਗਿਆ ਜਾਤੀ ਸੂਚੀ ਸ਼ਬਦ ਵੀ ਬੋਲ ਕੇ ਗਿਆ ਦਾਤਰ ਮਾਰਿਆ ਕੁੱਟ ਮਾਰ ਵੀ ਕੀਤੀ ਉਹ ਕਹਿੰਦੇ ਜੀ ਆਮ ਪਾਰਟੀ ਦੇ ਦੀ ਚਲਦੀ ਬੜੀ ਆ ਇਸ ਕਰਕੇ ਅਸੀਂ ਪੂਰੀ ਬੀਜੇਪੀ ਟੀਮ ਆਈ ਆ ਇੱਥੇ ਇੱਕ ਤਾਂ ਇਹਨਾਂ ਦੇ ਕੋਲੋਂ ਸਰਕਾਰੀ ਜ਼ਮੀਨ ਦੇ ਪੈਸੇ ਲੈ ਲੈ ਸਰਕਾਰੀ ਜ਼ਮੀਨ ਦਿੱਤੀ ਨਹੀਂ ਗਈ ਬੋਣ ਵਾਸਤੇ ਤੀਜਾ ਜੇ ਪੈਸੇ ਮੰਗਦੇ ਤਾਂ ਕੁੱਟ ਮਾਰ ਇਹ ਠਕੈਸ਼ਾਈ ਨਹੀਂ ਚੱਲਣ ਦੋਗੀ ਬੀਜੇਪੀ ਜੋ ਮਰਜ਼ੀ ਹੋਵੇ ਅਸੀਂ ਆ ਚਿਤਾਮੀ ਦੇ ਚੱਲੇ ਆ ਥਾਣੇ ਜਾਂ ਇਹ ਕਾਰਵਾਈ ਕਰ ਨਹੀਂ ਤੇ ਕੌਨਸਰਨ ਕਰਕੇ ਅਸੀਂ ਧਰਨਾ ਦੇ ਆ ਕੇ ਘਰਾਓ ਘਰਾ ਦੇ ਥਾਣੇ ਦਾ ਠੀਕ ਹੈ ਜੀ ਤੇ ਇਸ ਬਜ਼ੁਰਗ ਨੂੰ ਮਾਤਾ ਨੂੰ ਔਰ ਪੂਨ ਹੱਕ ਦਵਾਇਆ ਜਾਊਗਾ ਧੰਨਵਾਦ ਜੀਪੀ ਜਿਆ ਬਾਰ ਦਰਸ਼ਕੋ ਅੱਜ ਅਸੀਂ ਆਏ ਆ ਢੱਲਵਾ ਐਸਐਚਓ ਸਭ ਕੋ ਸ਼੍ਰੀ ਮਕੇਸ਼ ਕੁਮਾਰ ਜੀ ਕੋ ਸਰ ਇੱਕ ਲੜਾਈ ਹੋਈ ਸੀ ਬੀਤੇ ਜਿਹਨੇ ਦਰਸ਼ਨ ਸਿੰਘ ਤੇ ਹੈਪੀ ਖੱਦਰ ਦੇ ਤੇ ਜਿਹੜੇ ਦਰਸ਼ਨ ਸਿੰਘ ਦੇ ਰੋਪ ਆ ਵੀ ਉਹਨਾਂ ਨੂੰ ਬਜ਼ੁਰਗ ਨੇ ਤੇ ਕੁੱਟਮਾਰ ਕਾफी ਕੀਤੀ ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ ਹਾਂਜੀ ਇਹ ਦਰਸ਼ਨ ਸਿੰਘ ਬਲੇਰ ਦੀ ਸਾਡੇ ਕੋਲ ਐਮਐਲਆਰ ਆਈ ਸੀ ਜੀ ਠੀਕੋ ਜੇ ਸੰਬੰਧ ਵਿੱਚ ਸਾਡਾ ਜਰਾ ਆਇਆ ਆ ਇਹ ਅਥੀਆ ਦਾ ਉੱਥੇ ਉਹ ਬਿਆਨ ਲਿਆ ਗਿਆ ਹੱਥਾਂ ਪਰ ਤੇ ਉਹਨੇ ਬਿਆਨ ਨਹੀਂ ਦਿੱਤਾ ਕੋਈ ਵੀ ਇਹਨੇ ਕਿਹਾ ਮੈਂ ਇਹ ਬਿਆਨ ਨਹੀਂ ਦਿਵਾਉਣਾ ਕੋਈ ਵੀ ਠੀਕ ਹੈ ਜੀ ਉਸ ਤੋਂ ਬਾਅਦ ਇਹ ਮੇਰੇ ਕੋਲ ਦੋਨੇ ਪਾਰਟੀਆਂ ਦੇ ਆ ਕੇ ਸਾਡੇ ਇਥੇ ਸਾਮੇ ਆਏ ਤੇ ਉਹਨਾਂ ਨੂੰ ਰਾਈ ਨਾਮ ਇੱਕ ਵੇਕ ਇਹਨੇ ਕੀਤਾ ਆਪਣਾ ਇਥੇ ਜੀ ਹੂੰ ਤੇ ਰਾਈ ਨਾਮ ਵਿੱਚ ਇਹਨਾਂ ਨੇ ਆਪਣੇ ਨਾਲ ਬੇਟਾ ਵੀ ਇਹਨਾਂ ਨਾਲ ਆਇਆ ਸੀ ਠੀਕ ਹੈ ਜੀ ਤੇ ਇਹਨੇ ਆਪੇ ਦੋਨੇ ਪਾਰਟੀਆਂ ਨੇ ਆਪਣਾ ਕੰਪਰੋਮਾਈਜ਼ ਕਰ ਲਿਆ ਸਰ ਇਹਨਾਂ ਦਾ ਕਹਿਣਾ ਕਿ ਰਾਈ ਨਾਮ ਨੇ ਤਾਂ ਸਹਿਮਤ ਨਹੀਂ ਕਿ ਉਹ ਕਿਸੇ ਦਵਾ ਤੇ ਹੋਇਆ ਵਾ ਆ ਰਾਈ ਨਾਮਾਂ ਦੀ ਬਿਲਕੁਲ ਦਵਾ ਨਹੀਂ ਹੈਗਾ ਇਹਨਾਂ ਦਾ ਬੇਟਾ ਨਾਲ ਸੀ ਇਹਨਾਂ ਦੇ ਠੀਕ ਹੈ ਜੀ ਇਹਦੀ ਸਾਡੇ ਕੋਲ ਮਿਟਰ ਦੇ ਸ ਠੀਕ ਜੀ। ਬਗਾਧਾ ਸੀ ਉਹਦੀ ਆਪਣਾ ਡੀਡੀਆ ਵੀ ਵਿੱਚ ਪਾਈ ਆ ਜੀ ਇਹਦੀ ਰਾਜਨਾਮੇ ਦੀ। ਠੀਕ ਹੈ। ਸਾਡੇ ਕੋਲ ਕੋਈ ਵੀ ਤਾਂ ਨਹੀਂ ਮਤਲਬ ਜੋ ਬੰਦੇ ਉਹ ਸਰਵੇ ਕੀਤੇ ਗਏ। ਠੀਕ ਹੈ ਜੀ। ਸਰ ਜਿਹੜਾ ਹੁਣੇ ਕਹਿ ਰਿਹਾ ਕਿ ਉਹਨਾਂ ਨੂੰ ਜਾਤੀ ਸੋਚੋ ਸ਼ਬਦ ਵੀ ਕਿ ਤੇ ਉਸ ਤੋਂ ਇਲਾਵਾ ਜਿਹੜਾ ਰਾਜਨਾਮਾ ਵੀ ਤਾਂ ਕਹਿੰਦਾ ਹੋਇਆ ਤੇ ਕਾਫੀ ਜਣਾ ਦਾ ਇਲਾਜ ਤੇ ਵੀ ਖਰਚਾ ਹੋਇਆ। ਸਾਡੇ ਜਣਾ ਜਾਤੀ ਸੂਰੇ ਸ਼ਬਦਾਂ ਇਦਾਂ ਦੀ ਗੱਲ ਸਾਡੇ ਕੋਲ ਕੋਈ ਸਾਹਮਣੇ ਨਹੀਂ ਆਈ। ਠੀਕ ਹੈ ਜੀ। ਠੀਕ ਹੈ ਜੀ। ਨਾ ਹੀ ਕੋਈ ਸਾਨੂੰ ਜਾਂ ਨੇ ਕੋਈ ਦੰਦਾ ਸਾਨੂੰ ਕੋਈ ਬਿਆਨਤਾ ਨਾ ਹੀ ਕੋ ਲਿਖਾਇਆ ਜੀ। ਠੀਕ ਹੈ ਜੀ। ਤੇ ਲਾਈਬ੍ਰਰੀ ਜਾਂਦੀ 6ਵੇਂ 6 ਜਿਹੜਾ ਕਿ ਜੋ ਉਹਨਾਂ ਦਾ ਸਟੇਟਸ ਲੜਾਈ ਦਾ ਸਬਾਈ ਨੰਬਰ ਹੋਇਆ ਪਿਆ ਆ ਬਿਲਕੁਲ ਜੀ ਇਹਨੇ ਆਪਣੀ ਸਹਿਮਤੀ ਨਾ ਕੀਤਾ ਇਹਨਾਂ ਨੇ ਸਹਿਮਤੀ ਸਾਡੇ ਕੋਲ ਆ ਕਹਿੰਦੇ ਬੇਟੇ ਦੀ ਵੀ ਸਹਿਮਤੀ ਕੋਲ ਆ ਠੀਕ ਆ ਸਰ